ਨਾ, ਉਦੋਂ ਇੱਕ ਦੋ ਇੰਸਟੀਚਿਊਟਾਂ 'ਚ ਮੈਂ 2-2 3-3 ਮਹੀਨੇ ਪੜ੍ਹਾਇਆ ਤੇ ਮੈਨੂੰ ਖੁਦ ਦਾ ਟੈਲੈਂਟ ਪਤਾ ਸੀਗਾ ਕਿ ਮੈਂ ਪੜ੍ਹਾ ਸਕਦਾ ਬਹੁਤ ਵਧੀਆ।
ਹਾਂਜੀ। ਵੀ ਪੜ੍ਹਾ ਸਕਦਾ ਹਾਂ, ਬੰਦੇ ਨੂੰ ਹੁੰਦਾ ਇਹ ਚੀਜ਼।
ਫਿਰ ਮੇਰੀ ਸੋਚ ਬਦਲ ਗਈ ਕਿ ਮੈਨੂੰ ਇੱਦਾਂ ਹੋ ਗਿਆ ਵੀ ਯਾਰ ਬਿਲਕੁਲ ਸਹੀ ਗੱਲ ਆ। ਉਹ ਕਹਿੰਦੇ ਯਾਰ ਅਸੀਂ ਡੇਲੀ ਮਰਦੇ ਹਾਂ, ਬੱਸਾਂ 'ਚ ਚੜ੍ਹਦੇ ਹਾਂ, ਮਾਸਕ ਲਗਾ ਕੇ ਜਾਂਦੇ ਹਾਂ, ਰਿਸਕ ਲੈ ਕੇ ਚੰਡੀਗੜ੍ਹ ਤੱਕ, ਵੀ ਬਿਮਾਰੀ ਦਾ ਟਾਈਮ ਚੱਲਦਾ ਕਿ ਰਿਸਕ ਕੀ ਆ, ਅਸੀਂ ਆਪਣੀ ਸਿਰਫ ਨੌਕਰੀ ਦੇ ਲਈ, ਹੈ ਨਾ।
ਬਿਲਕੁਲ ਬਿਲਕੁਲ। ਹਾਂਜੀ, ਸਹੀ ਗੱਲ ਆ। ਬਿਲਕੁਲ ਸਹੀ।
ਅਤੇ ਮੈਂ ਸੋਚਿਆ ਵੀ ਯਾਰ ਬਿਲਕੁਲ ਸਹੀ ਗੱਲ ਆ ਵੀ ਜੇ ਇੱਥੋਂ ਬੰਦਾ ਚੰਡੀਗੜ੍ਹ ਤੱਕ ਜਾਂਦਾ, ਜੇ ਉਹਨੂੰ ਅਸੀਂ ਇੱਥੇ ਹੀ ਪ੍ਰੋਵਾਈਡ ਕਰਵਾ ਦਈਏ, ਇੱਕ ਤਾਂ ਉਹਦਾ ਆਉਣਾ ਜਾਣ ਦਾ ਟਰੈਵਲ ਵਾਲਾ ਖਰਚਾ ਬਚਦਾ, ਬਾਕੀ ਚੀਜ਼ਾਂ ਬਚਦੀਆਂ, ਜਿਹੜਾ ਇੰਨਾ ਮਹਿੰਗਾ ਖਰਚਾ ਹੁੰਦਾ ਉਹ ਸਾਰਾ ਕੁਛ ਬਚਦਾ।
ਸਹੀ ਗੱਲ ਆ। ਹਾਂਜੀ। ਖਰਚਾ ਬਚਦਾ, ਨਾਲੇ ਸਟੱਡੀ ਅਗਲੇ ਨੂੰ ਵਧੀਆ ਮਿਲ ਜਾਣੀ।
ਹਾਂਜੀ, ਅਤੇ ਉਹੀ ਜਿਹੜਾ ਬੰਦਾ ਚੰਡੀਗੜ੍ਹ ਪੜ੍ਹਾ ਸਕਦਾ ਹੈ, ਉਹ ਇੱਥੇ ਵੀ ਪੜ੍ਹਾ ਸਕਦਾ।
ਹਾਂਜੀ।
ਮੈਂ ਖੁਦ ਪੜ੍ਹਾਉਂਦਾ ਰਿਹਾ ਚੰਡੀਗੜ੍ਹ, ਤਾਂ ਮੈਂ ਜੇ ਇੱਥੇ ਪੜ੍ਹਾਊਂਗਾ ਤਾਂ ਇਹਨਾਂ ਲਈ ਵੀ ਆਪਸ਼ਨ ਹੋ ਜੂਗੀ ਸਾਰਿਆਂ ਲਈ।
ਬਿਲਕੁਲ ਜੀ ਬਿਲਕੁਲ।
ਫਿਰ ਦੂਜੀ ਚੀਜ਼ ਕਿਆ ਆ ਗਈ, ਇੱਕ ਮੇਰੀ ਸ਼ੁਰੂ ਤੋਂ ਨੇਚਰ ਰਹੀ ਹੈ ਕਿ ਮੈਂ ਥੋੜ੍ਹਾ ਜਿਹਾ ਚੈਰਿਟੀ ਵਰਕ 'ਚ ਜ਼ਿਆਦਾ ਧਿਆਨ ਦਿੰਦਾ, ਕਿ ਲੋਕਾਂ ਦਾ ਥੋੜ੍ਹਾ ਬਹੁਤਾ ਜੇ ਮੇਰੇ ਕਰਕੇ ਕਿਸੇ ਦਾ ਭਲਾ ਹੋ ਰਿਹਾ ਨਾ, ਤਾਂ ਮੈਂ one of the first person ਹੋਊਂਗਾ ਜਿਹੜਾ ਆਪ ਅਪਰੋਚ ਕਰੂੰਗਾ ਕਿ ਬਾਈ ਜੀ ਜੇ ਮੇਰੇ ਕਰਕੇ ਤੁਹਾਡਾ ਕੁਛ ਭਲਾ ਹੋ ਰਿਹਾ, ਮੈਨੂੰ ਦੱਸੋ।
ਹਾਂਜੀ। ਨਹੀਂ ਚਲੋ, ਇਹ ਸੋਚ ਸਾਰਿਆਂ ਦੀ ਚਾਹੀਦੀ ਹੈ।
ਹਾਂ, ਅਤੇ ਇਹ ਚੀਜ਼ ਮੈਂ ਸ਼ੁਰੂ ਤੋਂ ਤਾਂ ਮੈਨੂੰ ਜਦੋਂ ਉਹਨਾਂ